ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਪੁਰਾਣੀ ਮੇਰੀ ਯਾਦਗਾਰੀ ਚੀਜ਼ ਵਿਖਾ ਰਹੇ ਹਾਂ, ਜਿਸ ਘਰ ਦੇ ਵਿੱਚ ਮੇਰਾ ਬਚਪਨ ਬੀਤਿਆ, ਬਹੁਤ ਸਾਰੀਆਂ ਖੁਸ਼ੀਆਂ ਵੇਖੀਆਂ, ਬਹੁਤ ਸਾਰੇ ਗਮ ਵੇਖੇ, ਬਹੁਤ ਸਾਰੀਆਂ ਯਾਦਾਂ ਇਸ ਮੇਰੇ ਪੁਰਾਣੇ ਘਰ ਨਾਲ, ਜੋ ਸਾਡੇ ਪਿਤਾ ਜੀ ਨੇ ਬਣਾਇਆ ਸੀ ਆਪਦੀ ਕਿਰਤ ਕਮਾਈ ਨਾਲ। ਅੱਜ ਉਹ ਘਰ ਮੈਂ ਸਾਡੇ ਹੀ ਪਰਿਵਾਰ ਦੇ ਮੈਂਬਰ ਹਰਦੀਪ ਸਿੰਘ ਨੂੰ ਸੌਂਪ ਦਿੱਤਾ ਹੈ, ਵੇਚ ਦਿੱਤਾ ਹੈ। ਦੋਸਤੋ, ਇਸ ਘਰ ਦੇ ਨਾਲ ਮੇਰੀ ਦੋਸਤੋ ਰੂਹ ਦਾ ਰਿਸ਼ਤਾ ਹੈ, ਸਰੀਰ ਤੇ ਆਤਮਾ ਦਾ ਸੰਬੰਧ ਹੈ। ਦੋਸਤੋ, ਮੈਂ ਬਿਆਨ ਵੀ ਨਹੀਂ ਕਰ ਸਕਦਾ ਜਿੰਨਾ ਕੁ ਅੱਖਰ ਮੈਨੂੰ ਲੱਭ ਰਹੇ ਨੇ, ਮੈਂ ਤੁਹਾਡੇ ਅੱਗੇ ਦੱਸ ਰਿਹਾ। ਦੋਸਤੋ, ਇਹ ਦੋ ਰੂਮ ਸੀਗੇ ਇਸ ਘਰ ਦੇ ਵਿੱਚ। ਇਹ ਸੈਕਿੰਡ ਰੂਮ ਜੋ ਬਾਅਦ 'ਚ ਬਣਾਇਆ ਗਿਆ ਸੀਗਾ। ਪਿੱਛੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਹੈ, ਜਿੱਥੇ ਉਹਨਾਂ ਦਾ ਨਾਨਕਾ ਘਰ ਦੇ ਲੋਕ ਰਹਿੰਦੇ ਨੇ। ਪਿੱਛੇ ਹੀ ਉਹਨਾਂ ਦਾ ਜਨਮ ਹੋਇਆ ਸੀਗਾ ਬੁਰਜ ਦੇ ਵਿੱਚ। ਉਹ ਬੁਰਜ ਹਜੇ ਵੀ ਹੈਗਾ, ਕਦੇ ਫਿਰ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਇਹ ਸਾਡੀ ਰਸੋਈ ਘਰ ਹੈ ਅਤੇ ਆ ਸਾਡਾ ਦੂਸਰਾ ਕਮਰਾ ਜਿਹੜਾ ਸਭ ਤੋਂ ਪਹਿਲੇ ਬਣਾਇਆ ਗਿਆ ਸੀਗਾ। ਦੋਸਤੋ, ਇਸ ਘਰ ਦੇ ਵਿੱਚ ਇਹ ਸਾਡਾ ਪਹਿਲਾ ਬੈੱਡਰੂਮ ਅਤੇ ਆਹ ਬਹੁਤ ਹੀ ਪੁਰਾਣੀ ਲੱਕੜ ਦੀ ਅਲਮਾਰੀ ਜੋ ਇਸ ਘਰ ਦੇ ਵਿੱਚੋਂ ਹੀ ਸਾਨੂੰ ਮਿਲੀ ਸੀ। ਜਦੋਂ ਅਸੀਂ ਉਧੇੜ ਕੇ ਇਹਨੂੰ ਬਣਾਇਆ ਤਾਂ ਇਹ ਅਲਮਾਰੀ ਇਸ ਕਮਰੇ ਦੇ ਵਿੱਚ ਫਿੱਟ ਕਰ ਦਿੱਤੀ ਗਈ। ਇਹ ਲੱਕੜ ਦੀ ਅਲਮਾਰੀ ਹੈ ਦੋਸਤੋ, ਘੱਟੋ ਘੱਟ ਅੱਸੀ ਤੋਂ ਪਚਾਸੀ ਸਾਲ ਪੁਰਾਣੀ ਹੋ ਸਕਦੀ ਹੈ ਇਹ। ਚਾਲੀ ਬਿਆਲੀ ਸਾਲ ਤਾਂ ਸਾਨੂੰ ਹੋ ਗਏ ਇਹਨੂੰ ਵਰਤਦੇ ਨੂੰ। ਦੋਸਤੋ, ਇਹ ਉਹ ਜਗ੍ਹਾ ਹੈ ਜਿੱਥੇ ਮੈਂ ਬਹੁਤ ਸਾਰੀਆਂ ਖੁਸ਼ੀਆਂ ਵੇਖੀਆਂ, ਬਹੁਤ ਸਾਰੇ ਗਮ ਦੇਖੇ। ਇਹ ਰਾਜੂ ਮੇਰਾ ਦੋਸਤ ਮੇਰਾ ਕੁਝ ਸਮਾਨ ਉਰੋਂ ਚੁੱਕ ਕੇ ਲੈ ਕੇ ਜਾਂਦਾ ਹੋਇਆ। ਬਹੁਤ ਹੀ ਪ੍ਰੇਮ ਦੀ ਸਾਂਝ ਹੈਗੀ ਹੈ ਇਹਦੇ ਨਾਲ ਮੇਰੀ। ਅਤੇ ਬਾਈ ਹਰਦੀਪ ਨੇ ਇਹ ਮਿਸਤਰੀ ਲਾਏ ਹੋਏ ਨੇ। ਇਹ ਮਿਸਤਰੀ ਬਾਈ ਕਾਲਾ ਸਿੰਘ ਅਤੇ ਦੂਜਾ ਬਾਈ ਇਹਦੇ ਨਾਲ ਦਿਹਾੜੀ 'ਤੇ ਕੰਮ ਕਰਦਾ। ਇਹ ਬਾਬਾ ਜੀ ਨੇ ਜੋ ਕਾਲੇ ਬਾਈ ਨਾਲ ਦਿਹਾੜੀ 'ਤੇ ਕੰਮ ਕਰ ਰਹੇ ਨੇ। ਹਰਦੀਪ ਬਾਈ ਨੇ ਇਹਨਾਂ ਨੂੰ ਕੰਮ 'ਤੇ ਲਾਇਆ ਹੈ। ਅਤੇ ਇਹ ਬਾਈ ਹਰਦੀਪ ਸਿੰਘ ਜਿਹਨੇ ਇਹ ਘਰ ਮੇਥੋਂ ਲਿਆ, ਮੇਰੇ ਚਾਚਾ ਸਰਵਣ ਸਿੰਘ ਜੀ ਦਾ ਬੇਟਾ ਇਹ, ਪਰਮਾਤਮਾ ਇਹਨੂੰ ਵਾਧਾ ਦੇਵੇ। ਅਤੇ ਐਸ ਐਸ ਪੀ ਸਾਹਿਬ ਜੋ ਕਿ ਹਰਦੀਪ ਦੇ ਨਾਲ ਆਏ ਹੋਏ ਨੇ, ਤੁਸੀਂ ਆ ਦੇਖੇ ਹੋਣੇ।
ਆਹ ਵੇਖੋ, ਐਸ ਐਸ ਪੀ ਸਾਹਿਬ, ਬਹੁਤ ਹੀ ਮੁਬਾਰਕ ਚਰਨ ਇਹਨਾਂ ਦੇ ਘਰ ਵਿੱਚ ਪਏ ਨੇ। ਹਰੀਪ ਹਰਦੀਪ ਨਾਲ ਇਹਨਾਂ ਦੇ ਬੜੇ ਘਰੇਲੂ ਸੰਬੰਧ ਨੇ। ਦੋਸਤੋ, ਮੈਂ ਚਾਹੁੰਦਾ ਹਾਂ ਕਿ ਪਰਮਾਤਮਾ ਹਰਦੀਪ ਨੂੰ ਇਸ ਘਰ ਦੇ ਵਿੱਚ ਬਰਕਤਾਂ ਪਾਵੇ। ਇਹਦੇ ਲਵੇ ਚਾਰ ਗੁੱਡੀਆਂ ਨੇ, ਇੱਕ ਪਰਮਾਤਮਾ ਇਹਦੀ ਝੋਲੀ ਦੇ ਵਿੱਚ ਮੁੰਡਾ ਦੇਵੇ ਅਤੇ ਘਰ ਇਹਦੇ ਲਈ ਵਾਧਾ ਕਰੇ, ਇਹਨੂੰ ਬਰਕਤਾਂ ਹੋਣ। ਅਤੇ ਇੱਕ ਆਸ ਵੀ ਇਹਦੇ ਕੋਲੋਂ ਕਰਦਾ ਕਿ ਇਹ ਮੇਰੀ ਰੂਹ ਨੂੰ ਸੰਜੋ ਕੇ ਰੱਖੇ, ਸੰਭਾਲ ਕੇ ਰੱਖੇ ਹਮੇਸ਼ਾ ਹੀ। ਇਹ ਮੇਰੀ ਉਮੀਦ ਰਹੂਗੀ ਇਹਦੇ ਕੋਲੋਂ। ਅਤੇ ਇਹਨੂੰ ਪਰਿਵਾਰ ਦੇ ਵਿੱਚ ਦੇਣ ਦੀ ਮੈਨੂੰ ਇੱਕ ਇਹ ਖੁਸ਼ੀ ਹੈ ਕਿ ਮੇਰਾ ਮਨ ਕਰਿਆ ਕਰੇਗਾ, ਉਦੋਂ ਮੈਂ ਆ ਕੇ ਘਰ ਵੇਖ ਸਕਦਾ ਹਾਂ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।